ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਪਟਿਆਲਾ ਦੇ ਬੱਸ ਸਟੈਂਡ ਰੇਲਵੇ ਸਟੇਸ਼ਨ ਤੇ ਹੋਈ ਹੈ ਖੂਨੀ ਝੜਪ। ਤਸਵੀਰਾਂ ਖੂਨੀ ਤਕਰਾਰ ਦੀਆਂ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਆਈਆਂ ਨੇ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੋਂ। ਇਹ ਤਸਵੀਰਾਂ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੀਆਂ ਨੇ, ਜਿੱਥੇ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਹੀ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਵਿਅਕਤੀ ਮਹਿੰਦਰ ਸਿੰਘ ਮਾਮੂ ਹੈ, ਜੋ ਕਿ ਆਪਣੇ ਇੱਕ ਸਾਥੀ ਦੋਸਤ ਦੇ ਨਾਲ ਉੱਥੇ ਬੈਠੇ ਹੋਏ ਸਨ। ਇਸੇ ਦੌਰਾਨ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਵਿਅਕਤੀ ਆਪਸ ਦੇ ਵਿੱਚ ਸ਼ਰਾਬ ਪੀ ਰਹੇ ਸਨ, ਜਿਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਹੋਈ ਅਤੇ ਮਹਿੰਦਰ ਦੇ ਸਾਥੀ ਦੇ ਵੱਲੋਂ ਮਹਿੰਦਰ ਦੇ ਉੱਪਰ ਤਿੰਨ ਫਾਇਰ ਕਰ ਦਿੱਤੇ ਗਏ। ਮਹਿੰਦਰ ਦੇ ਇੱਕ ਗੋਲੀ ਸਿਰ ਵਿੱਚ ਲੱਗੀ ਅਤੇ ਦੂਸਰੀ ਦਿਲ ਦੇ ਵਿੱਚ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਇਸ ਘਟਨਾ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਨੇ ਕਿਹਾ ਹੈ ਕਿ ਜਲਦੀ ਆਰੋਪੀ ਨੂੰ ਕਾਬੂ ਕਰ ਲਿਆ ਜਾਵੇਗਾ।
ਠੀਕ ਹੈ।
ਚਲੋ ਰੋਲ ਹੈ ਜੀ।
ਸਰ, ਕਿਹੜੀ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਸਰ?
ਇਹ ਇੱਥੇ ਇੱਕ ਪੁਰਾਣੇ ਬੱਸ ਪੁਰਾਣੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ। ਦਫ਼ਤਰ ਵਿਖੇ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ। ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ। ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ, ਜਿੱਥੇ ਆਪਸ 'ਚ ਪਤਾ ਨਹੀਂ ਕੀ ਇਹਨਾਂ ਦੀ ਤਕਰਾਰ ਹੋਈ ਹੈ, ਜਿਸ ਸਬੰਧ 'ਚ ਤਿੰਨ ਫਾਇਰ ਹੋਏ ਹੋਏ ਨੇ। ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਸਰ, ਕੁਝ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰਦੇ ਆਏ ਨੇ?
ਇੱਕ ਇੱਕ ਵਿਅਕਤੀ ਹੈ, ਦੋ ਜਣੇ ਬੈਠੇ ਸੀਗੇ, ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ।
ਕੀ ਉਹ ਇੱਕ ਦੂਜੇ ਨੂੰ ਜਾਣਦੇ ਸੀ ਸਰ?
ਹਾਂ, ਆਪਸ 'ਚ ਇੱਕ ਦੂਜੇ ਦੇ ਨੂੰ।
ਸਰ, ਲਾਇਸੈਂਸੀ ਰਿਵਾਲਵਰ ਸੀ ਹਾਂਜੀ?
ਕੀ ਕਾਰਨ ਕੀ ਸੀ ਸਰ?
ਇਹ ਕਲੀਅਰ ਕੀਤਾ ਜਾ ਰਿਹਾ। ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਅਹ, ਜਿਸ ਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ। ਕਾਰਨ ਹਜੇ ਕੋਈ ਕਲੀਅਰ ਨਹੀਂ, ਹਜੇ ਪਤਾ ਨਹੀਂ ਹੈ।
ਕੁਝ ਗ੍ਰਿਫਤਾਰੀ ਪਈ ਹੈ ਬਸ ਇਸ ਮਾਮਲੇ ਤੇ?
ਹਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਹਾਂ ਜੀ, ਦਸ ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਹਾਂ। ਹਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਲੈ ਗਏ ਹੁਣ।
ਸਰ, ਜਿਸ ਤੋਂ ਬਰਾਮਦਗੀ ਸਰ, ਜਿਸ ਤੋਂ ਲਾ- ਅਹ, ਅਹ, ਹਥਿਆਰ ਤੋਂ ਫਾਇਰ ਹੋਇਆ, ਉਹ ਲਾ- ਅਹ, ਬਰਾਮਦ ਹੋਇਆ ਕੁਛ?
ਨਹੀਂ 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 ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ, ਉਸ ਦੇ ਪਾਸ ਆਪਣਾ ਹਥਿਆਰ ਸੀ ਬੱਤੀ ਬੋਰ ਦਾ ਲਾਇਸੈਂਸੀ, ਉਹ ਹਥਿਆਰ ਹਜੇ ਰਿਕਵਰ ਹੋਇਆ ਹੈ। ਜਿਹੜਾ ਹਮਲਾਵਰ ਹੈ, ਜਿਸ ਦੇ ਨਾਲ ਇਹ ਜਿਸ ਨੇ ਇਹ ਗਨ ਸ਼ਾਟ ਇੰਜਰੀ ਜ਼ਿਕਰ ਕੀਤੀਆਂ ਨੇ, ਹਜੇ ਉਹ ਹਮਲਾਵਰ ਅਸਲੇ ਸਮੇਤ ਹੀ ਫਰਾਰ।
ਗੋਲੀ ਕਿੱਥੇ ਲੱਗੀ ਹੈ?
ਸਰ, ਜਿਹੜਾ ਵਿਅਕਤੀ ਹੈ, ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ?
ਇਹ ਇਹ ਹਜੇ ਕਲੀਅਰ ਕੀਤਾ ਜਾਣਾ ਹੈ। ਮਹਿੰਦਰ ਨਾਂ ਦਾ ਮਾਮਾ, ਮਾਮੂ ਕਹਿੰਦੇ ਸੀ ਇਹਨੂੰ ਨਾਮ ਇਹਦੇ ਵਿਅਕਤੀ ਸੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ? ਸਰ, ਗੋਲੀ ਕਿੱਥੇ ਲੱਗੀ ਹੈ ਤੇ ਕਿੰਨੀਆਂ ਲੱਗੀਆਂ?
ਤਿੰਨ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ, ਤਿੰਨ ਗੋਲੀਆਂ ਲੱਗੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਸਰ?
ਹੁਣ ਤੋਂ ਦਸ ਕੁ ਮਿੰਟ ਪਹਿਲਾਂ, ਦਸ ਪੰਦਰਾਂ ਮਿੰਟ।
ਠੀਕ।
Aone Punjabi Tv ਦੇ ਲਈ ਪਟਿਆਲਾ ਤੋਂ ਸਚਿਨ ਸੂਦ ਦੀ ਰਿਪੋਰਟ।